ਮੈਂ ਵੈਜਲਸ ਨੂੰ ਪੰਜਾਬ ਸਰਕਾਰ ਨੂੰ ਇਹਨਾਂ ਦੀਆਂ ਸਾਰੀ ਪੁਲਿਸ ਮਹਿਕਮੇ ਨੂੰ ਚੈਲੰਜ ਕਰਦਾ ਕਿ 2006 ਤੋਂ ਸਾਡੀ 7 ਤੋਂ ਸਾਡੀ ਸਰਕਾਰ ਆਈ ਹੈ 2007 ਤੋਂ ਲੈ ਕੇ ਅੱਜ ਤੱਕ 1 ਰੁਪਿਆ ਦਿਖਾ ਦੇਣ ਜਿਹੜਾ ਬਾਹਰੋਂ ਆਇਆ ਹੈ ਇਹਨਾਂ ਦੀ ਕੰਪਨੀ 'ਚ ਫਿਰ ਕਿਉਂ ਝੂਠ ਬੋਲੀ ਜਾਂਦੇ ਆ ਲੋਕਾਂ ਨੂੰ ਦੂਜੀ ਗੱਲ ਫਿਰ ਇਹਨਾਂ ਕਹਿਦੀ ਕੈਸ਼ ਪਾਇਆ ਹੈ ਮੈਂ ਇਹਨੂੰ ਦੱਸਣਾ ਚਾਹਣਾ ਹੈ ਇਹਨਾਂ ਦੀ ਕੰਪਨੀ ਇਨਕਮ ਟੈਕਸ ਹਰ ਸਾਲ ਇਹਨਾਂ ਦੀ ਸਕਰੂਟੀਨੀ ਕਰਦਾ ਹੈ ਕੇਸ ਸਕਰੂਟੀਨੀ ਹੁੰਦੀ ਹੈ ਦੋ ਕਿਸਮ ਦੇ ਕੇਸ ਹੁੰਦੇ ਇਨਕਮ ਟੈਕਸ ਇੱਕ ਤਾਂ ਤੁਸੀਂ ਅਪਲਾਈ ਕਰਦੇ ਐ ਐਕਸੈਪਟ ਹੋ ਜਾਂਦਾ ਹੈ ਜਿਹੜੀਆਂ ਵੱਡੀਆਂ ਕੰਪਨੀਆਂ ਉਹਨਾਂ ਨੂੰ ਸਕਰੂਟੀਨੀ ਹੁੰਦਾ ਕਿ ਇੱਕ ਇੱਕ ਟ੍ਰਾਂਜੈਕਸ਼ਨ ਇਨਕਮ ਟੈਕਸ ਦੇਖਦਾ ਹੈ 2007 ਤੋਂ ਲੈ ਕੇ 2018 ਤੱਕ ਹਰ ਸਾਲ ਇਨਕਮ ਟੈਕਸ ਨੇ ਸਾਰੀ ਇਹਨਾਂ ਦੀ ਕੰਪਨੀ ਦੀ ਹਰ ਪੇਮੈਂਟ ਸਕਰੂਟੀਨੀ ਕਰਕੇ ਸਰਟੀਫਾਈ ਕੀਤਾ ਕਿ ਸਾਰਾ ਕੁਝ ਸਹੀ ਹੈ ਤਿਆ ਕਿੱਥੋਂ ਬੋਲੀ ਜਾਂਦੇ ਕੈਸ਼ ट्रांजैक्शन ਕਿਹੜੀ ट्रांजैक्शन ਆ ਸਾਰਾ ਝੂਠ ਬਣਾਇਆ ਜਾਂ 3500 ਕਰੋੜ ਸਾਡਾ ਬਣਾਤਾ ਸੀ ਨਾਈਟ ਕਲੱਬ ਐਵੇਂ ਹੀ ਫਿਗਰਾਂ ਪਾ ਕੇ ਬਣਾ ਕੇ ਕਿਉਂਕਿ ਆ ਚਾਉਂਦੇ ਅਗੇ ਨਹੀਂ ਬੇਲ ਨਾ ਮਿਲੇ ਜੱਜ ਸਾਹਿਬ ਨੂੰ ਕਹੋਗੇ ਦੇਖੋ ਹੀ 500 ਕਰੋੜ ਆਜੀ ਆ ਹੋਇਆ ਪਰ ਹੈ ਕੁਛ ਨਹੀਂ ਆ ਸਾਰਾ ਡਰਾਮਾ ਇੱਕੋ ਇੱਕ ਹੈ ਕਿ ਵਿਕਰਮ ਨੇ ਕਿਉਂਕਿ ਚੈਲੰਜ ਕੀਤਾ ਭਗਵੰਤ ਮਾਨ ਨੂੰ ਭਗਵੰਤ ਮਾਨ ਦੇ ਪੋਲ ਖੋਲੇ ਆ ਕੇਜਰੀਵਾਲ ਦੇ ਪੋਲ ਖੋਲੇ ਆ ਰੋਜ਼ ਖੋਲਦਾ ਹੈ ਭਗਵਾਨ ਜੀ ਤਮਨ ਨੇ ਫੈਸਲਾ ਕਰ ਮੈਂ ਤਾਂ ਅੰਦਰ ਕਰਨਾ ਹੀ ਕਰਨਾ ਡੀਜੀਪੀ ਨੂੰ ਕਿਹਾ ਅੰਦਰ ਕਰਨਾ ਹੀ ਕਰਨਾ ਤੇ ਹੁਣ ਜਿਹੜਾ ਸੈਟ ਆ ਲੈ ਕਿੜੇ ਆ ਆ ਜਿਹੜਾ ਸ਼ਰਮਾ ਜਿਹੜਾ ਹੈਡ ਹੈ ਸੈਟ ਦਾ ਸਰ ਬੱਚਾ ਬੱਚਾ ਜਾਣਦਾ ਪਟਿਆਲੇ ਐਸਐਸਪੀ ਜਿਹੜਾ ਹੈਗਾ ਬੱਚਾ ਬੱਚਾ ਜਾਣਦਾ ਆ ਭਗਵਾਨ ਤਮਨ ਮੈਂ ਹੁਣ ਇਸ ਲੈਵਲ ਤੇ ਜਾਣਾ ਨਹੀਂ ਚਾਹੁੰਦਾ ਉਹਦੀ ਫੈਮਿਲੀ ਦੀ ਸਾਰੀ ਟ੍ਰਾਂਜੈਕਸ਼ਨ ਆ ਕਰਾਉਂਦਾ ਜੋ ਲੈਣਾ ਦੇਣਾ ਪਟਿਆਲੇ ਚ ਪੋਸਟ ਉਸ ਵਕਤ ਰੱਖੀ ਹੈ ਉਹਨੂੰ ਬਣਾਇਆ ਜਿਹੜਾ ਚੇਤਾ ਹੈ ਤੇ ਜੂੜਾ ਜਿਹੜਾ ਦੂਜਾ ਹੈਗਾ ਇੱਕ ਹੈਗਾ ਇਹਨਾਂ ਦਾ ਗੁਰਪੰਸ ਪੈਂਸ ਜਿਹੜਾ ਐਸਆਈ ਵੀ ਦੂਜਾ 5 ਸਾਲ ਕਰਪਸ਼ਨ ਦੀ ਜੇਲ੍ਹ ਕਰਪਸ਼ਨ ਦੇ ਕੇਸ ਵਿੱਚ ਡਿਸਮਿਸ ਹੋਇਆ ਐਜੇ ਬੰਦੇ ਲੱਭੇ ਆ ਜਿਹੜੇ ਆਪ ਚੋਰ ڈاکੂ ਹੈ ਉਹਨਾਂ ਤੋਂ ਮੋਰ ਲਵਾਉਣ ਵਾਸਤੇ ਜਿੰਨਾ ਮਰਜ਼ੀ ਕਰ ਲੋ ਜੇ ਤੁਸੀਂ ਝੋਦਦੇ ਹੋ ਕਿ ਤੁਸੀਂ ਡਰਾ ਲੋਗੇ ਸਾਨੂੰ ਕੀ ਹੈ ਮਹੀਨਾ ਕਰ ਦੋਗੇ ਅੰਦਰ ਡੇਢ ਮਹੀਨਾ ਕਰ ਦੋਗੇ ਮੈਨੂੰ ਵੀ ਕੀਤਾ ਸੀ ਵੱਡੇ ਬਾਦਲ ਸਾਹਿਬ ਨੂੰ ਵੀ ਕੀਤਾ ਸੀ ਹੋਇਆ ਕੀ ਕਾਨੂੰਨ ਹੈ ਦੇਸ਼ ਦਾ ਤੇ ਮੈਂ ਅੱਜ ਦੱਸਣਾ ਚਾਹਣਾ ਆ ਅੱਜ ਇਹ ਅਫਸਰਾਂ ਨੂੰ ਵੀ ਦੱਸਣਾ ਚਾਹਣਾ ਭਗਵੰਤ ਮਾਨ ਨੂੰ ਵੀ ਝੂਠੇ ਕੇਸ ਕਰਨੇ ਗੁਨਾਹ ਹੈ ਤੇ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਦੇ ਕੇਸ ਵੀ ਹੋਣਗੇ ਇਨਵੈਸਟੀਗੇਸ਼ਨ ਵੀ ਹੋਣਗੇ ਤੇ ਅੰਦਰ ਵੀ ਜਾਣਗੇ ਹੁਣ ਡਰਾਮਾ ਕਰੀ ਜਾਂਦੇ ਆ ਹੁਣ ਚੱਤੋਂ ਬਾਦ ਦੇ ਨੂੰ ਬੁਲਾ ਲੈ ਕੱਲ ਚੱਤੋਂ ਪਾਦੇ ਪੁੱਛਣਾ ਚਾਹਣਾ ਹੈ ਜਾਂ ਡੀਜੀਪੀ ਤੂੰ ਸੀ ਤੂੰ ਇਨਵੈਸਟੀਗੇਸ਼ਨ ਕੀਤਾ ਸੀ ਐਸਆਈਡੀ ਤੇਰੇ ਥੱਲੇ ਬਣੀ ਸੀ ਜਦੋਂ ਤੂੰ ਸੀ ਉਦੋਂ ਤਾਂ ਕੋਈ ਤਲਾਨੀ ਪੇਚ ਹੋਇਆ ਹੁਣ ਕਿਉਂ ਬਿਆਨ ਦੇਈ ਜਾਣਾ ਉਹਨੂੰ ਚਤ ਤੋਂ ਪਾ ਦੀ ਨੂੰ ਮੈਂ ਸਵਾਲ ਪੁੱਛਣਾ ਚਾਹਣਾ ਤੂੰ ਗਿਆ ਸੀ ਪੂਰੇ ਹਿੰਦੂਨੀਆਂ ਵਿੱਚ ਸਾਡੇ ਖਿਲਾਫ ਸਬੂਤ ਲੱਭਣ ਵਾਸਤੇ ਕੀ ਲੱਭ ਕੇ ਲਿਆ ਝੂਠ ਬੋਲਿਆ ਸੀ ਨਾ ਆ ਸਾਰੇ ਅਫਸਰ ਓਜੇ ਲਿਆਂਦੇ ਹਨ ਦੋਗਲੇ ਜਿਹੜੇ ਕੋਈ ਪੋਸਟਿੰਗ ਚੰਗੀ ਚਾਹੁੰਦਾ ਕੋਈ ਦੂਜਾ ਚਾਹੁੰਦਾ ਹੁਣ ਜਿਹੜਾ ਈਡੀ ਦਾ ਡਾਇਰੈਕਟਰ ਬੁਲਾਇਆ ਹੈ ਆਈ ਈ ਡੀ ਨੇ ਇਨਵੈਸਟੀਗੇਸ਼ਨ ਕੀਤੀ ਹੈ ਮੈਂ ਕਹਿੰਦਾ ਪੁਲਿਸਾਂ ਨੂੰ ਪੁੱਛਣਾ ਚਾਹਣਾ ਪੰਜਾਬ ਪੁਲਿਸ ਨੂੰ ਤੁਹਾਨੂੰ ਰਟਾਇਰ ਬੰਦੇ ਨੂੰ ਬੁਲਾਉਂਦੀ ਕੀ ਵੀ ਆ ਤੁਸੀਂ ਈਡੀ ਤੋਂ ਪੁੱਛ ਲਓ ਕਿਉਂਕਿ ਹੁਣ ਰਟਾਇਰ ਬੰਦਾ ਉਹਨੂੰ ਸੈੱਟ ਕਰ ਲਿਆ ਜੇ ਉਹ ਬੰਦਾ ਕੋਈ ਬਿਆਨ ਦਿੰਦਾ ਵੈਲਿਡ ਹੀ ਨਹੀਂ ਆ ਕਿਉਂ ਕਿ ਉਹ ਈਡੀ ਸੀ ਉਹਨੇ ਕਿਉਂ ਨਹੀਂ ਉਹਨੂੰ ਕਨਵਰਟ ਕੀਤਾ ਉਹਦਾ ਹੈਡਲੈਸ ਸੀ ਆਪ ਤਾ ਉਹ ਤਾਂ ਕਲੀਨ ਚਿੱਟ ਦਿੱਤੀ ਐਸ ਕਰਕੇ ਮੈਂ ਕਹਿਣਾ ਚਾਹਣਾ ਆ ਜਿੰਨਾ ਡਰਾਮਾ ਕੀਤਾ ਆ ਸਾਰਾ ਗਲਤ ਇਲੀਗਲ ਹੈ ਅਕਾਲੀ ਦਾ ਲੜਾਈ ਲੜੂਗਾ ਨਾ ਅਸੀਂ ਇਹਨਾਂ ਦੀ ਧਮਕੀਆਂ ਤੋਂ ਇਹਨਾਂ ਦੇ ਕਰਦ ਸਕਦੇ ਆ ਪਰ ਮੈਂ ਇਹਨਾਂ ਕਹਿਣਾ ਅਸੀਂ ਕਿਸੇ ਤੇ ਝੂਠਾ ਕੇਸ ਨਹੀਂ ਬਣਾਵਾਂਗੇ ਆਪਣੀ ਸਰਕਾਰ 'ਚ ਸਾਡੇ ਕੋਲੇ ਸਬੂਤ ਇੰਨੇ ਆ ਜਿਨ੍ਹਾਂ ਨੇ ਆਪਣੇ ਭਗਵਾਨ ਪ੍ਰਮਾਨ ਨੇ ਉਹਨਾਂ ਦੀ ਘਰਵਾਲੀ ਨੇ ਕੇਜਰੀਵਾਲ ਹੈ ਸਸੋਡੀਆਂ ਜਿਹੜੇ ਅਫਸਰ ਹੈ ਸਾਰੇ ਨੇ ਕੀ ਕੀ ਕਪਲੇ ਕੀਤਾ ਇੱਕ ਇੱਕ ਚੀਜ਼ ਦਾ ਸਾਡੇ ਕੋਲ ਪੱਕੇ ਸਬੂਤ ਹੈ ਅਸੀਂ ਤੁਹਾਡੇ ਵਾਂਗੂ ਨਹੀਂ ਆ ਕਿ ਝੂਠੇ ਕੇਸ ਬਣਾਵਾਂਗੇ ਅਸੀਂ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਅਸਲੀਅਤ ਲਿਆਵਾਂਗੇ ਕਿਵੇਂ ਲੁੱਟਿਆ ਸਾਰਾ ਕੁਝ ਰਿਕਾਰਡ ਹੈ ਤੇ ਅਗਲੇ ਦਿਨ ਦੱਸਾਂਗੇ ਤੇ ਜਿਸ ਦਿਨ ਸਰਕਾਰ ਬਦਲੀ ਉਹ ਪੱਕੀ ਗਰੰਟੀ ਮੈਂ ਤੁਹਾਨੂੰ ਦੱਸਣਾ ਪੰਜਾਬ ਦੇ ਲੋਕਾਂ ਅੱਕੇ ਪਏ ਐ ਡੇਢ ਸਾਲ ਦੀ ਗੱਦ ਲੈ ਗਈ ਤੇ ਅਫਸਰਾਂ ਨੂੰ ਵੀ ਕਹਿਣਾ ਚਾਹਣਾ ਹੈ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਇਸ ਝੂਠੇ ਕੇਸਾਂ ਵਿੱਚ ਹਿੱਸਾ ਲਿੱਤਾ ਉਹ ਵੀ ਕ੍ਰਿਮੀਨਲ ਅਫੈਂਸ ਉਹਨਾਂ ਨੇ ਕਮਿਟ ਕੀਤਾ ਐਂਡ ਲਾਅ ਕਹਿੰਦਾ ਕਿ ਜਿਹੜਾ ਕ੍ਰਿਮੀਨਲ ਅਫੈਕਟ ਹੁੰਦਾ ਭਾਵੇਂ ਪੁਲਿਸ ਆਲਾ ਭਾਵੇਂ ਕੋਈ ਹੈ ਨੋਬਡੀ ਅਬਵ ਲਾਅ ਐਂਡ ਹੀ ਵਿਲ ਬੀ ਅਨਸਰਬਲ ਟੂ ਇਟ ਐਸ ਕਰਕੇ ਮੈਂ ਫਿਰ ਤੋਂ ਚੈਲੰਜ ਕਰਦਾ ਹਾਂ ਆ ਸਾਰਿਆਂ ਨੂੰ ਕਿ 2007 ਤੋਂ ਜਦੋਂ ਬਿਕਰ ਸਿੰਘ ਮਨਜੀਠਾ ਬਣਿਆ ਅੱਜ ਤੱਕ 1 ਰੁਪਿਆ ਫੋਰਨ ਟ੍ਰਾਂਜੈਕਸ਼ਨ ਉਸ ਕੰਪਨੀ ਦੀ ਦਿਖਾ ਦਿਓ ਮੈਂ ਚੈਲੰਜ ਕਰਦਾ ਹਾਂ ਦੂਜੀ ਗੱਲ ਜਿੰਨੀ ਤੁਸੀਂ ਕੈਸ਼ ਟ੍ਰਾਂਜੈਕਸ਼ਨ ਦੀ ਕਰ ਕਰਦੇ ਹੋ ਏਵਰੀ ਟ੍ਰਾਂਜੈਕਸ਼ਨ ਹੈਜ਼ ਬੀਨ ਕਲੀਅਰਡ ਸਰਟੀਫਾਈਡ ਬਾਈ ਇਨਕਮ ਟੈਕਸ ਡਿਪਾਰਟਮੈਂਟ ਇਹਦਾ ਮਤਲਬ ਇਨਕਮ ਟੈਕਸ ਡਿਪਾਰਟਮੈਂਟ ਜੇ ਪਰਚਾ ਕਰੋ ਜੇ ਉਹਨਾਂ ਨੇ ਗਲਤ